ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਹੈ? ਹਾਂ, ਮੈਂ ਠੀਕ ਆ। ਸਭ ਵਧੀਆ, ਤੂੰ ਸੁਣਾ ਘਰ ਸਭ ਕਿੱਦਾਂ? ਪ੍ਰਾਹੁਣੇ ਦੀ ਸੁਣਾ, ਠੀਕ ਆ ਪ੍ਰਾਹੁਣਾ? ਹਾਂ, ਭਾਬੀ ਵੀ ਠੀਕ ਆ ਪੁੱਤ ਤੇਰੀ। ਆ ਲੱਗੀ ਰਸੋਈ 'ਚ ਕੰਮ ਕਰਨ। ਹਾਂ ਹਾਂ, ਸਭ ਵਧੀਆ, ਸਭ ਵਧੀਆ, ਤੂੰ ਸੁਣਾ। ਹੂੰ। ਹਾਂਜੀ ਹਾਂ।
ਗੋਲਡੀ, ਓ ਗੋਲਡੀ।
ਚੱਲ ਪੁੱਤ, ਮੈਂ ਤੈਨੂੰ ਬਾਅਦ ਚ ਫੋਨ ਕਰਦੀ ਆ, ਤੇਰੀ ਭਾਬੀ ਦੀ ਮੰਮੀ ਆਇਆ ਹੈ, ਮੈਂ ਕਰਦੀ ਫਿਰ ਰੁੱਕ ਕੇ ਫੋਨ।
ਗੋਲਡੀ।
ਓਕੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆਓ ਜੀ ਆਓ, ਜੀ ਆਇਆਂ ਨੂੰ ਭੈਣ ਜੀ, ਜੀ ਆਇਆਂ ਨੂੰ। ਅੱਜ ਕਿੱਧਰੋਂ ਦਿਲ ਕੀਤਾ ਆਉਣ ਦਾ? ਆ ਜਾਓ।
ਬਸ ਬੜੇ ਦਿਨ ਹੋ ਗਏ ਸੀ ਤੇ ਮੈਂ ਕਿਹਾ ਗੋਲਡੀ ਨੂੰ ਮਿਲ ਕੇ ਆਵਾਂ, ਦੇਖਾਂ ਕੀ ਕਰਦੀ ਆ।
ਹਾਂਜੀ। ਬਿਲਕੁਲ ਬਿਲਕੁਲ, ਸਹੀ ਕੀਤਾ। ਹਾਂ, ਗੋਲਡੀ ਬਸ ਇੱਥੇ ਸੀ। ਗੋਲਡੀ, ਗੋਲਡੀ।
ਗੋਲਡੇ।
ਹਾਏ ਮੰਮੀ।
ਮੈਂ ਬਸ ਵਧੀਆ, ਮੈਂ ਕਿਹਾ ਦੇਖਾਂ ਕੰਮ ਕੁੰਮ ਵੀ ਕਰਦੀ ਆ ਤੁਹਾਡੇ ਨਾਲ।
ਹੋਰ ਸੁਣਾਓ ਤੁਸੀਂ, ਕੀ ਹਾਲ ਚਾਲ ਆ? ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਉਹਨੇ ਤੇ ਪੂਰਾ ਘਰ ਸਾਂਭਿਆ ਹੋਇਆ ਆ।
ਚਲੋ ਵਧੀਆ।
ਹਾਂਜੀ ਮੰਮੀ। ਮੰਮੀ ਤੁਸੀਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ?
ਬਸ ਮੈਂ ਠੀਕ ਆ, ਤੂੰ ਸੁਣਾ ਕਿਵੇਂ ਪੁੱਤ?
ਹਾਂ, ਮੈਂ ਬਸ ਵਧੀਆ, ਤੁਸੀਂ ਅਚਾਨਕ ਹੀ ਆ ਗਏ।
ਬਸ ਮੈਂ ਕਿਹਾ ਵੇਖਾਂ ਮੇਰੀ ਧੀ ਕੀ ਕਰਦੀ ਆ। ਹੈਂ?
ਮੈਂ ਬਸ ਮਾੜਾ ਜਿਹਾ ਰਸੋਈ 'ਚ ਹੀ ਲੱਗੀ ਹੋਈ ਸੀ। ਹੋਰ ਘਰੇ ਠੀਕ ਹੈ ਸਭ?
ਸਭ ਵਧੀਆ ਤੇ ਪਰ ਤੂੰ ਤਾਂ ਮੈਨੂੰ ਮਾੜੀ ਜਿਹੀ ਹੋਈ ਲੱਗਦੀ ਆ ਬੜੀ।
ਮੈਂ ਮਾੜੀ ਲੱਗ ਰਹੀ?
ਹਾਂ, ਕਮਜ਼ੋਰ ਹੋਈ ਆ।
ਨਹੀਂ ਭੈਣ ਜੀ, ਮਾੜੀ ਨਹੀਂ ਹੋਈ ਕੁੜੀ ਤੁਹਾਡੀ, ਸਿਹਤ ਸੈੱਟ ਹੋ ਗਈ ਹੈ, ਪੂਰੀ ਤਰ੍ਹਾਂ ਫਿੱਟ ਹੋ ਗਈ ਹੈ।
ਹੈਂ?
ਹਾਂ।
ਹੋਰ।
ਪਤਾ ਨਹੀਂ ਕਿੱਥੋਂ ਫਿੱਟ, ਮੈਨੂੰ ਤਾਂ ਮਾੜੀ ਲੱਗਦੀ ਆ ਕੁੜੀਏ।
ਨਹੀਂ।
ਖਾਣ ਖੂਣ ਨੂੰ ਮਿਲਦਾ ਹੈ? ਹੈਂ?
ਵਾਧੂ ਮੰਮੀ, ਵਾਧੂ। ਮੈਂ ਠੀਕ ਆ ਮੰਮੀ।
ਗੋਲਡੀ ਪੁੱਤ, ਮੰਮੀ ਲਈ ਚਾਹ ਲੈ ਆ ਜਾ ਕੇ, ਕੋਈ ਪਾਣੀ ਪੂਣੀ ਲਿਆ ਪਹਿਲਾਂ।
ਹਾਂਜੀ ਮੰਮੀ।
ਜਾ ਪਹਿਲਾਂ ਪਾਣੀ ਲਿਆ, ਠੰਡਾ ਲਿਆ ਜਾ ਕੇ।
ਹਾਂਜੀ ਹਾਂਜੀ। ਮੰਮੀ ਤੁਸੀਂ ਬੈਠੋ, ਮੈਂ ਤੁਹਾਡਾ ਪਾਣੀ ਲੈ ਕੇ।
ਹਾਂ, ਰੁਕ, ਆ ਲੈ ਫੜ ਪੁੱਤ, ਆ ਨਾ ਵਿੱਚੋਂ ਡੱਬਾ ਕੱਢ ਲਈ ਤੇ ਆ ਜਿਹੜਾ ਸਮਾਨ ਤੂੰ ਮੰਗਾਇਆ ਸੀ ਨਾ।
ਹਾਂਜੀ।
ਹਾਂ।
ਅੱਛਾ, ਠੀਕ ਹੈ, ਓਕੇ।
ਉਹ ਹੋਰ ਭੈਣ ਜੀ?
ਵਧੀਆ ਭੈਣ ਜੀ, ਤੁਸੀਂ ਸੁਣਾਓ ਘਰ ਕਿੱਦਾਂ, ਭਰਾ ਜੀ ਹੋਣੀ ਠੀਕ ਹੈ?
ਸਭ ਵਧੀਆ ਸਭ।
ਵਧੀਆ। ਹੋਰ।
ਬਸ ਮਿਹਰ ਆ ਵਾਹਿਗੁਰੂ ਦੀ।
ਉਹਦੀ ਚਾਹੀਦੀ ਹੈ, ਦਾਤੇ ਦੀ ਮਿਹਰ ਚਾਹੀਦੀ ਹੈ।
ਹਾਂ। ਤੁਸੀਂ ਸੁਣਾਓ,
ਹਾਂਜੀ ਹਾਂਜੀ, ਮੈਂ ਵੀ ਬਸ ਵਧੀਆ।
ਤੁਹਾਡੀ ਬੇਟੀ ਠੀਕ ਹੈ?
ਹਾਂਜੀ ਹਾਂਜੀ, ਬਸ ਉਹਦੇ ਨਾਲ ਹੀ ਲੱਗੀ ਸੀ ਹੁਣੇ ਗੱਲ ਕਰਨ।
ਹਾਂ ਹਾਂ ਹਾਂ।
ਉਹ ਵੀ ਹਾਲ ਚਾਲ ਹੀ ਪੁੱਛਦੀ ਪਈ ਸੀ।
ਨਿਆਣੇ ਜੱਲੇ ਸਭ?
ਹਾਂ, ਸਭ ਵਧੀਆ ਵਧੀਆ, ਤੁਸੀਂ ਸੁਣਾਓ।
ਚਲੋ ਬਸ ਠੀਕ ਹੈ ਭੈਣ ਜੀ, ਜਿਹੜਾ ਟਾਈਮ ਲੰਘੀ ਜਾਂਦਾ ਹਨਾ, ਸ਼ੁਕਰ ਸ਼ੁਕਰ ਕਰਕੇ ਕੱਢਣਾ।
ਸਹੀ ਗੱਲ ਹੈ, ਸਹੀ ਗੱਲ ਹੈ ਭੈਣ ਜੀ।
ਭਲਾ ਮੇਰੀ ਗੱਲ ਸੁਣੋ, ਇਹ ਗੋਲਡੀ ਤੁਹਾਨੂੰ ਦੁਖੀ ਦਖੀ ਤਾਂ ਨਹੀਂ ਕਰਦੀ?
ਨਹੀਂ ਨਹੀਂ ਭੈਣ ਜੀ, ਇਹ ਕਿੱਦਾਂ ਦੀ ਗੱਲ ਕਰਦੇ ਆ? ਉਹ ਤਾਂ ਬਹੁਤ ਮਾੜੀ ਲੱਗਦੀ ਹੈ।
ਨਹੀਂ, ਪਰ ਮੈਨੂੰ ਨਾ ਮਾੜੀ ਹੋਈ ਲੱਗੀ ਹੈ। ਹਾਂ, ਮੈਨੂੰ ਲੱਗਾ।
ਨਹੀਂ, ਤੁਸੀਂ ਵਾਹਵਾ ਦਿਨਾਂ ਬਾਅਦ ਦੇਖਿਆ ਨਾ, ਤਾਂ ਤੁਹਾਨੂੰ ਲੱਗਦਾ ਹੋਣਾ। ਇੱਦਾਂ ਦੀ ਤੇ ਕੋਈ ਗੱਲ ਨਹੀਂ ਭੈਣ ਜੀ, ਇਹ ਤਾਂ ਬਥੇਰਾ ਖਿਆਲ ਰੱਖਦੀ ਆ ਆਪਣਾ, ਸਗੋਂ ਸਾਡਾ ਵੀ ਬਥੇਰਾ ਖਿਆਲ ਰੱਖਦੀ ਹੈ। ਬੜਾ ਵਧੀਆ ਸਾਰਾ ਘਰ ਘੂਰ ਸਾਂਭਿਆ ਇਹਨੇ ਤਾਂ, ਬੜੇ ਪਿਆਰ ਨਾਲ ਰਹਿੰਦੀ ਆ।
ਹੂੰ। ਮੈਂ ਕਿਹਾ ਵੀ।
ਹੂੰ।
ਹਲੋ ਮੰਮੀ, ਪਾਣੀ।
ਹਾਂ ਹਾਂ, ਪਾਣੀ ਲੋ ਭੈਣ ਜੀ, ਪਾਣੀ।
ਮੰਮੀ ਜੀ, ਪਾਣੀ।
ਦੁੱਧ ਦੱਧ ਪੀਨੀ ਹੁੰਨੀ ਆ?
ਹਾਂਜੀ ਮੰਮੀ, ਵਾਧੂ।
ਹੈਂ?
ਮੰਮੀ ਤੇਰੀ ਕਹਿੰਦੇ ਮੈਨੂੰ ਕੁੜੀ ਮਾੜੀ ਹੋਈ ਲੱਗਦੀ ਹੈ।
ਉਹ ਮੰਮੀ ਨੇ ਬੜੇ ਦਿਨਾਂ ਬਾਅਦ ਦੇਖਿਆ ਨਾ ਤਾਂ ਹੀ
ਮੈਂ ਉਹੀ ਕਿਹਾ, ਮੈਂ ਕਿਹਾ ਤੁਸੀਂ ਭੈਣ ਜੀ ਵਾਹਵਾ ਦਿਨਾਂ ਬਾਅਦ ਦੇਖਿਆ ਨਾ, ਤਾਂ ਤੁਹਾਨੂੰ ਲਿੱਸੀ ਹੋਈ ਲੱਗਦੀ, ਓਦਾਂ ਤੇ ਠੀਕ ਆ ਸਾਰਾ
ਹਾਂਜੀ। ਹਾਂ,
ਹਾਂ।
ਕੁਝ।
ਨਹੀਂ ਨਹੀਂ, ਮੰਮੀ ਪੂਰਾ ਧਿਆਨ ਰੱਖਦੇ ਮੇਰੀ ਡਾਈਟ ਦਾ ਵੀ।
ਅੱਛਾ।
ਹਾਂ, ਉਹ ਮੈਂ ਆਪ ਹੀ ਥੋੜੀ ਘਟਾਈ ਪਈ ਆ, ਮੋਟੀ ਹੋ ਗਈ ਸੀ ਜ਼ਿਆਦਾ ਹੀ ਵਿਆਹ ਤੋਂ ਬਾਅਦ।
ਠੀਕ ਠੀਕ। ਹੂੰ ਹੂੰ ਮੈਨੂੰ ਤਾਂ ਕੋਈ ਪਾਸਾ ਵੀ ਨੀ ਤੇਰਾ ਪੁੱਤ ਮੋਟਾ ਲੱਗਦਾ। ਮੈਨੂੰ ਤਾਂ ਆਵੇ ਤੇਰੇ ਤਾਂ ਸੂਟ ਵੀ ਢਿੱਲੇ ਢਿੱਲੇ ਹੋਏ ਲੱਗਦੇ ਆ।
ਉਹ ਨਹੀਂ ਮੰਮੀ, ਠੀਕ ਹੈ, ਇੰਨੇ ਹੀ ਸੀ ਪਹਿਲੇ, ਤੁਹਾਨੂੰ ਓਦਾਂ ਹੀ ਵਹਿਮ ਲੱਗ ਰਿਹਾ ਸ਼ਾਇਦ।
ਚੱਲ।
ਗੋਲਡੀ, ਜਾ ਪੁੱਤ, ਮੰਮੀ ਲਈ ਕੋਈ ਚਾਹ ਜਾਂ ਕੌਫੀ ਕੂਫੀ ਬਣਾ ਲੈ, ਜੋ ਪੀਣਾ ਉਹਨਾਂ ਨੂੰ ਪੁੱਛ ਲੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਮੰਮੀ, ਕੀ ਪੀਓਗੇ, ਚਾਹ ਕੌਫੀ?
ਕੌਫੀ ਲੈਣਾ ਕਿ ਚਾਹ, ਜੋ ਵੀ ਲੈਣਾ ਲੈ ਆ।
ਜੋ ਜੋ ਮਰਜ਼ੀ ਬਣਾ ਲਓ ਪੁੱਤ।
ਮੰਮੀ ਨੂੰ ਵੈਸੇ ਚਾਹ ਹੀ ਪਸੰਦ ਹੈ ਮੰਮੀ।
ਚਾਹ ਲਿਆ ਫਿਰ, ਚਾਹ ਲਿਆ।
ਹਾਂਜੀ, ਚਾਹ ਬਣਾ ਤੇ ਤੁਹਾਡੇ ਲਈ ਵੀ ਚਾਹ ਹੀ ਲਿਆਵਾਂ?
ਹਾਂ ਹਾਂ, ਕੋਈ ਨੀ, ਚਾਹ ਹੀ ਲੈ ਆ।
ਇੱਕ ਤਾਂ ਨਾ ਬੱਸਾਂ 'ਚ ਕਿਹੜਾ ਆਉਣਾ ਸੌਖਾ।
ਨਹੀਂ।
ਇਹਦੇ ਡੈਡੀ ਨੂੰ ਸੀਗੀ ਨੀ ਛੁੱਟੀ, ਨਹੀਂ ਤਾਂ ਉਹਨਾਂ ਨਾਲ ਗੱਡੀ ਤੇ ਆ ਜਾਂਦੀ। ਹੁਣ ਫਿਰ ਬੱਸਾਂ 'ਚ ਤੁਹਾਨੂੰ ਪਤਾ ਆ ਆਉਣ ਲੱਗੇ ਤੇ।
ਹਮ। ਨਾਲੇ ਸਹੀ ਹੈ, ਬੱਸਾਂ 'ਚ ਫ੍ਰੀ ਆਧਾਰ ਕਾਰਡ ਤੇ।
ਇਹ ਆਹੋ।
ਹੈਂ?
ਇਹ ਵੈਸੇ ਆ ਆ ਵੀ ਮੋਜ ਮੋਜ ਲੱਗੀ ਹੈ।
ਆ ਵੀ ਜਨਾਨੀਆਂ ਨੂੰ ਆਹੀ ਰਾਹਤ ਲੱਗਾ ਹੁੰਦਾ ਆ, ਚੱਕਿਆ ਆਧਾਰ ਕਾਰਡ ਤੇ ਚੱਲ ਮੇਰੀ ਭੈਣ ਉੱਥੇ ਤੇ ਉੱਥੇ।
ਚੱਲ ਸੱਚੀ ਆ।
ਇਹ ਵਧੀਆ ਵੈਸੇ ਤਾਂ।
ਆਹੋ, ਵੈਸੇ ਤੇ ਚੰਗਾ।
ਹਾਂ, ਤਾਈ।
ਪਰ ਨਹੀਂ, ਬੀਬੀਆਂ ਨੇ ਖਪਾਈ ਵੀ ਬੜੀ ਲਾਈ ਨੀ ਭੈਣਾ, ਬੱਸਾਂ ਵਾਲੇ ਚੜਨ ਨੀ ਦਿੰਦੇ, ਰੋਕਦੇ ਹੀ ਨਹੀਂ ਕਿਤੇ।
ਅੱਛਾ। ਹਾਂ।
ਨਾ ਨਾ, ਕਿੱਥੇ। ਮੈਂ ਵੈਸੇ ਇੱਕ ਗੱਲ ਦੱਸਾਂ ਸੱਚੀ, ਮੈਂ ਨੀ ਆਧਾਰ ਕਾਰਡ ਵਾਲੀ ਤੇ ਆਈ। ਮੈਂ ਤਾਂ ਨਾ ਨਾ, ਮੈਂ ਤਾਂ ਪ੍ਰਾਈਵੇਟ ਤੇ, ਮੈਂ ਨੀ ਪਰਵਾਹ ਕਰਦੀ ਪੈਸੇ ਪੂਸਿਆਂ ਦੀ।
ਆਧਾਰ ਕਾਰਡ ਤੇ ਨੀ?
ਹਾਂ ਲੈ, ਕਿਹੜਾ ਖੜਾ ਰਵੇ ਤੇ ਮਗਰ ਉਹਨਾਂ ਦੇ ਮਿੰਨਤਾਂ।
ਅੱਛਾ।
ਆ ਲਓ ਮੰਮੀ ਚਾਹ।
ਨੀ ਮਾਂ ਸਦਕੇ, ਨੀ ਮੇਰੀ ਧੀ ਮਿੰਟਾਂ 'ਚ ਲੈ ਵੀ ਆਈ। ਨੀ ਤੂੰ ਇੰਨੀ ਫੁਰਤੀਲੀ ਕਾਹਤੋਂ ਹੋ ਗਈ ਹੈਂ?
ਬਸ ਹੁਣ ਕਰਦੇ ਕਰਦੇ ਹੋ ਹੀ ਜਾਂਦਾ ਬੰਦਾ।
ਨੀ ਤੂੰ ਤਾਂ ਵਾਹਵਾ, ਤੂੰ ਤਾਂ ਉਹ ਕਾਮਾ ਬਣ ਗਈ ਹੈ।
ਰੱਖ ਪੁੱਤ ਰੱਖ।
ਹੈਂ?
ਉਹ ਲਾਈਟ ਵੀ ਚਲੀ ਗਈ ਮੰਮੀ।
ਹਾਂ, ਚੱਲ ਕੋਈ ਨੀ, ਕੋਈ ਨੀ।
ਲਾਈਟ ਬੰਦ ਹੋ ਗਈ ਆ, ਇਨਵਰਟਰ ਤੇ ਹੀ ਆ, ਤਾਂ ਹੀ ਇੱਕ ਲਾਈਟ ਜਗਣ ਡਈ ਆ।
ਹਾਂ, ਕੋਈ ਨੀ।
ਚਲੋ ਕੋਈ ਗੱਲ ਨੀ, ਤੁਸੀਂ ਪੀਓ ਚਾਹ ਪੀਓ ਮੰਮੀ। ਨਾਲੇ ਤਾਂ ਨਹੀਂ ਮੰਮੀ, ਮੈਂ ਛੱਡੀ ਪਈ ਚਾਹ ਅੱਜ ਕੱਲ੍ਹ।
ਹਾਂ, ਤੇ ਤੂੰ ਆਪਣੇ ਲਈ ਨੀ ਲਿਆਂਦੀ? ਹਾਏ, ਤੇ ਕੀ ਪੀਨੀ ਆ ਫਿਰ ਤੂੰ?
ਮੈਂ ਬਸ ਕੁਛ ਨਹੀਂ, ਪਾਣੀ, ਤੱਤਾ ਪਾਣੀ।
ਹਾਏ ਹਾਏ, ਤੇ ਮੈਨੂੰ ਦੱਸਦੀ ਪੁੱਤ, ਮੈਂ ਤੇਰੇ ਲਈ ਕੋਈ ਬੋਤਲ ਬੂਤਲ, ਕੋਈ ਠੰਡੇ ਠੁੰਡੇ, ਕੋਈ ਚੀਜ਼ ਲੈ ਆਂਦੀ ਤੇਰੇ।
ਅਰੇ ਨਹੀਂ ਮੰਮੀ, ਮੈਂ ਆਪ ਹੀ ਬੰਦ ਕੀਤੀ, ਨਹੀਂ ਤੇ ਵਾਕਈ ਮੈਂ ਘਰੇ।
ਭੈਣ ਜੀ, ਤੁਸੀਂ ਇੰਨਾ ਫਿਕਰ ਨਾ ਕਰੋ, ਕੁੜੀ ਡਾਈਟਿੰਗ ਕਰਦੀ ਪਈ ਏ।
ਆਹੋ ਮੈਂ
ਖਾਣ ਪੀਣ ਨੂੰ ਤਾਂ ਉਹ ਦੇਖੋ ਤਾਂ ਫਰਿੱਜ ਭਰਿਆ ਅੰਦਰ, ਜੋ ਮਰਜ਼ੀ ਖਾਵੇ।
ਹਾਂ, ਉਹ ਮੇਰੀ ਆ ਉਹ ਸਹੇਲੀਆਂ ਵੀ ਮੈਨੂੰ ਛੇੜਨ ਲੱਗ ਗਈ ਕਿ ਮੈਂ ਮੋਟੀ ਹੋ ਗਈ ਵਿਆਹ ਤੋਂ ਬਾਅਦ। ਤਾਂ ਕਰਕੇ ਨਾ ਫਿਰ ਮੈਂ ਅੱਜ ਕੱਲ੍ਹ ਥੋੜੀ ਡਾਈਟਿੰਗ ਕਰ ਰਹੀ ਹਾਂ, ਤੁਸੀਂ ਫਿਕਰ ਨਾ ਕਰੋ।
ਹੂੰ।
ਮੈਂ
ਚੱਲ ਬਹਿ ਫਿਰ, ਆ ਜਾ।
ਆ ਜਾ, ਬਹਿ ਜਾ ਇੱਧਰ ਆ ਪੁੱਤ, ਤੂੰ ਇੱਥੇ ਬਹਿ, ਮੈਂ ਉੱਥੇ ਬਹਿ ਜਾਂਦੀ ਆ ਜਾ।
ਆ ਜਾ ਇੱਥੇ ਮਾਂ ਕੋਲ। ਆ ਜਾ ਮਾਂ ਕੋਲ।
ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ, ਤੁਸੀਂ ਬੈਠੋ।
ਬੈਠੇ ਰਹੋ ਭੈਣ ਜੀ, ਕੋਈ ਨੀ।
ਤੁਸੀਂ ਬੈਠੋ ਬੈਠੋ, ਕੋਈ ਗੱਲ ਨਹੀਂ। ਮੰਮੀ ਤੁਸੀਂ ਬੈਠੋ, ਮੰਮੀ ਨਾ ਮੈਂ ਕੰਮ ਕਰ ਲੈਂਦੀ ਰਸੋਈ ਦਾ ਮਾੜਾ ਜਿਹਾ, ਥੋੜਾ ਹੀ ਰਹਿ ਗਿਆ, ਭਾਂਡੇ ਧੋਣ ਵਾਲੇ, ਬਸ ਉਹ ਧੋ ਲਓ ਫਿਰ ਬਹਿੰਦੀ ਮੈਂ ਤੁਹਾਡੇ
ਕੁਰਸੀ ਲੈ ਆ ਫਿਰ। ਹਾਂ, ਜਾ ਜਾ, ਫਟਾਫਟ ਭਾਂਡੇ ਧੋਇਆ ਤੂੰ,
ਓਹੋ।
ਹਾਂ ਮੰਮੀ।
ਫਿਰ ਬਹਿ ਕੇ ਮੰਮੀ ਨਾਲ ਗੱਲਾਂ ਮਾਰ।
ਠੀਕ ਠੀਕ।
ਲੋ ਭੈਣ ਜੀ, ਆ ਲੋ ਚਾਹ ਪੀਓ।
ਹਾਂ ਹਾਂ, ਕੋਈ ਨੀ ਕੋਈ ਨੀ, ਰੱਖੋ, ਤੁਸੀਂ ਲਓ। ਪਤਾ ਨੀ ਕਿੱਥੇ ਰਹਿ ਗਈ ਕੁੜੀ ਮੇਰੀ। ਹਾਏ, ਮੈਂ ਉਹਨੂੰ ਮਿਲਣਾ ਤੇ ਮਿਲੀ ਪਤਾ ਨੀ ਕਿੰਨਾ ਕਿੰਨਾ ਜਾਂਦੀ ਆ।
ਚੰਗਾ ਭੈਣ ਜੀ।
ਕੀ ਗੱਲ ਭੈਣ ਜੀ?
ਨਾ ਬਸ, ਹੁਣ ਮੈਨੂੰ ਘੰਟਾ 2 ਘੰਟੇ ਹੋ ਗਏ ਆਈ ਨੂੰ।
ਉਹ ਨਹੀਂ ਨਹੀਂ, ਬੈਠੋ, ਇਹ ਤਾਂ ਗੋਲਡੀ ਦੇ ਤਾਂ ਕੋਲ ਬੈਠੀ ਨਹੀਂ। ਗੋਲਡੀ, ਉਹਦੇ ਤੇ ਹਜੇ ਕੰਮ ਨਹੀਂ, ਰੁਕੋ।
ਉਹ ਕੋਈ ਨਾ, ਫੇਰ ਆਉਂਗੀ ਮੈਂ, ਫੇਰ।
ਗੋਲਡੀ, ਗੋਲਡੀ।
ਫੇਰ ਆਉਂਗੀ।
ਪੁੱਤ, ਤੇਰੇ ਕੰਮ ਨਹੀਂ ਮੁੱਕੇ, ਮੰਮੀ ਤੇਰੇ ਘਰ ਨੂੰ ਚੱਲੀ ਵਾਪਸ।
ਮੰਮੀ, ਕਿੱਥੇ ਚੱਲੇ ਹੋ?
ਬਸ ਫੇਰ ਤੈਨੂੰ ਪਤਾ ਤੇਰੇ ਪਾਪਾ ਦਾ ਟਾਈਮ ਹੋ ਜਾਂਦਾ ਰੋਟੀ ਦਾ, ਫਿਰ ਉਹ ਰੋਟੀ ਦਾ ਨਹੀਂ ਵਸਾਹ ਖਾਂਦੇ।
ਤੁਸੀਂ ਤਾਂ ਕੁਝ ਖਾਧਾ ਵੀ ਨਹੀਂ, ਮੈਨੂੰ ਕੁਝ ਬਣਾਉਣ ਤਾਂ ਦਿਓ।
ਓਏ ਤੇ ਕੋਈ ਨੀ, ਤੂੰ ਬਣਾ ਲਈ, ਬਣਾ ਲਈ, ਆ ਅੰਮੀ ਨੂੰ ਖਵਾਈ ਤੂੰ ਬਣਾ ਕੇ, ਕੋਈ ਨੀ। ਚੱਲ
ਚੱਲ ਗੋਲਡੀ।
ਚਲੋ।
ਚੰਗਾ ਭੈਣ ਜੀ।
ਮੈਂ ਤਾਂ ਕਹਿੰਦੀ ਵੀ ਭੈਣ ਜੀ ਬਹਿੰਦੇ, ਕੋਈ ਰੋਟੀ ਪਾਣੀ ਖਾ ਕੇ ਜਾਂਦੇ ਤੇ ਆਂਦੇ ਤੇ ਫੇਰ ਤੁਰ ਪਏ ਆ।
ਨਹੀਂ ਨਹੀਂ ਨਹੀਂ, ਚੱਲ ਭੈਣ ਜੀ, ਚੰਗਾ, ਸਤਿ ਸ੍ਰੀ ਅਕਾਲ, ਫੇਰ ਆਵਾਂਗੇ।
ਚੱਲ ਏਦਾਂ ਕਰ ਗੋਲਡੀ, ਫਿਰ ਮੰਮੀ ਨੂੰ ਜਰਾ ਨੀਚੇ ਤੱਕ ਛੱਡਿਆ ਜਾ ਕੇ।
ਤੁਸੀਂ ਮਾਰਿਓ ਕਿਤੇ ਗੇੜਾ।
ਹਾਂਜੀ।
ਠੀਕ ਹੈ? ਹਾਂ।
ਚਲੋ ਮੈਂ ਛੱਡ ਕੇ ਆਉਂਦੀ।
ਹਾਂ ਹਾਂ, ਚੱਲ ਚੱਲ ਪੁੱਤ ਜੀ।
ਚਲੋ ਮੰਮੀ, ਚੱਲੀਏ ਫਿਰ ਆਪਾਂ। ਹਾਂਜੀ।
ਨਾ ਮੇਰੀ ਗੱਲ ਸੁਣ, ਮੈਨੂੰ ਇਹ ਦੱਸ, ਮੈਂ ਮਿਲਣ ਤੈਨੂੰ ਆਈ ਸੀ ਕਿ ਤੇਰੀ ਸੱਸ ਨੂੰ ਮਿਲਣ ਆਈ ਸੀ?
ਹਾਂਜੀ। ਕਿਉਂ, ਕੀ ਹੋਇਆ?
ਨੀ ਕਮਾਲ ਹੋ ਗਈ ਹੈ, ਹੈਂ? ਮੈਂ ਕਿੰਨਾ ਚਿਰ ਹੋ ਗਿਆ, ਕਦੀ ਪਾਣੀ ਲਿਆ, ਕਦੀ ਚਾਹ ਲਿਆ, ਹੁਣ ਤੈਨੂੰ ਰੋਟੀ ਦਾ ਆਰਡਰ ਦੇ ਦਿੱਤਾ ਹੈ। ਇਹ ਨਹੀਂ ਕਿ ਮਾਂ ਆਈ ਮਿਲਣ ਤੇ ਧੀ ਕੋ 5 ਮਿੰਟ ਬਹਿ ਜਾਵੇ।
ਤੇ ਮੰਮੀ, ਫਿਰ ਮੈਂ ਹੀ ਕਰਨੇ, ਹੋਰ ਕਿਹਨੇ ਕਰਨੇ ਆ?
ਨਹੀਂ ਬਸ ਕਰ, ਉਹਨੂੰ ਕੀ ਹੋਇਆ? ਉਹਦੀ ਹੱਡੀਆਂ ਨੂੰ ਜਾਮ ਲੱਗਾ ਹੈ? ਉਹ ਉਦੋਂ ਦੀ ਧਰਨਾ ਮਾਰ ਕੇ ਬੈਠੀ ਹੋਈ ਆ ਉਹ।
ਤੇ ਮੰਮੀ, ਉਹ ਹੁਣ ਬੁੱਢੇ ਜਿਹੇ ਹੋ ਗਏ ਆ, ਨਹੀਂ ਇੰਨਾ ਕੰਮ ਹੁੰਦਾ। ਮੈਂ ਹੀ ਉਹ ਚਾਹ ਪਾਣੀ ਬਣਾਇਆ, ਓਦਾਂ ਕਰਦੇ ਮੇਰੇ ਨਾਲ ਮਦਦ ਰਸੋਈ 'ਚ।
ਕਿੱਥੇ? ਨਹੀਂ, ਕਿਹੜੀ ਬੁੱਢੀ ਹੋ ਗਈ ਉਹ, ਹੈ?
ਜਦੋਂ
ਕਿਹੜੀ ਬੁੱਢੀ ਹੋ ਗਈ? ਮੇਰੇ ਤੋਂ ਹਜੇ ਸਾਲ ਛੋਟੀ ਹੋਣੀ। ਮਾਂ ਤਾਂ ਤੇਰੀ ਕੋਈ ਨਹੀਂ ਬੁੱਢੀ ਹੋਈ, ਤੇ ਉਹ ਬੁੱਢੀ ਵੀ ਹੋ ਗਈ ਹੈ।
ਤੇ ਆਪਣਾ ਆਪਣਾ ਸਰੀਰ ਹੁੰਦਾ, ਆਪਣਾ ਆਪਣਾ ਸੁਭਾਅ ਹੁੰਦਾ ਮੰਮੀ, ਕੋਈ ਗੱਲ।
ਤੈਨੂੰ ਮੈਂ ਇੱਕ ਗੱਲ ਦੱਸਦਾ, ਤੂੰ ਨਾ ਸਿਰ ਤੇ ਚੜਾ, ਤੂੰ ਪਛਤਾਏਂਗੀ ਕੁੜੀਏ, ਤੈਨੂੰ ਮੈਂ ਦੱਸਦਾ।
ਹਾਂਜੀ।
ਹਾਂ, ਬਹੁਤ ਮੈਂ ਦੇਖ ਲਿਆ ਉਹਦਾ ਹਿਸਾਬ ਕਿਤਾਬ।
ਏਦਾਂ ਨਾ ਕਰੋ।
ਮੈਂ ਆਈ ਆ ਤੇ ਆਪਣੀ ਧੀ ਨਾਲ ਫੋਨ ਤੇ ਲੱਗੀ ਹੋਈ ਹੈ। ਬਸ ਕਰਿਆ ਕਰ ਤੂੰ।
ਉਹ ਦੀਦੀ ਨਾਲ ਗੱਲ ਤਾਂ ਕਰਨੀ ਹੈ ਨਾ ਮੰਮੀ।
ਤੇ ਮੈਂ ਆਈ ਆ ਤੇ ਫੋਨ ਰੱਖ ਤੂੰ ਉਸੇ ਟਾਈਮ। ਅੱਛਾ ਕੁੜੀਏ, ਤੇਰੀ ਫਲਾਨੀ ਆਈ, ਤੇਰੀ ਢੀਂਗੜੀ ਆਈ, ਤੇਰੀ ਮੰਮੀ ਦੀ ਐ ਆਈ, ਤੇਰੀ ਮੰਮੀ ਦੀ ਉਹ ਆਈ। ਜਾ ਪਰਾਂ, ਤੈਨੂੰ ਮੈਂ ਦੱਸਤਾ, ਤੂੰ ਬਹੁਤ ਸਿਰ ਚੜਾਈ ਜਾਨੀ ਆ। ਹਾਂ, ਔਖੀ ਹੋਏਂਗੀ। ਆਪਣੇ ਬੰਦੇ ਨੂੰ ਤੇ ਟੱਬਰ ਨੂੰ ਐ ਐ ਮੁੱਠੀ 'ਚ ਰੱਖ, ਫੇਰ ਚੰਗੀ ਰਹੇਂਗੀ, ਸੌਖੀ ਰਹੇਂਗੀ। ਨਹੀਂ ਤਾਂ ਤੈਨੂੰ ਕੰਮ ਵਾਲੀ ਬਾਈ ਬਣਾਤਾ ਇਹਨਾਂ ਨੇ। ਹੈਂ, ਕੋਈ ਇਹ ਨਹੀਂ ਵੀ ਮਾਂ ਆਈ ਆ, ਕੋਈ ਮਾਂ ਕੋ 2 ਮਿੰਟ ਬੈਠੇ, ਵੀ ਤੂੰ ਚਲੀ ਜਾ ਚਾਹ ਬਣਾਉਣ, ਵੀ ਤੂੰ ਤੇਰੀ ਮਾਂ ਆਈ ਮਿਲਣ, ਪੁੱਤ ਤੂੰ ਮਾਂ ਕੋ ਬਹਿ।
ਚਲੋ ਕੋਈ ਨੀ ਮੰਮੀ, ਫੇਰ ਸਹੀ।
ਸਿਆਣੀ ਬਣ ਮਾੜੀ ਜੀ। ਹਾਂ ਹਾਂ, ਧਿਆਨ ਨਹੀਂ ਰੱਖਣਾ, ਤੂੰ ਰੱਖਣਾ ਪੈਣਾ ਤੈਨੂੰ।
ਹਾਂ, ਚਲੋ ਮੈਂ ਧਿਆਨ ਰੱਖਾਂਗੀ ਅੱਗੇ ਤੋਂ। ਹਾਂ।
ਹਾਂ, ਦੁਨੀਆਦਾਰੀ ਵੇਖੀ ਮੈਂ, ਮੇਰੇ ਤਾਂ ਕਲੇਜੇ ਨੂੰ ਅੱਗ ਹੀ ਲਾਤੀ ਆ।
ਹਾਂ, ਚਲੋ ਕੋਈ ਨੀ, ਚਲੋ। ਚਲੋ ਕੋਈ ਨੀ, ਤੇ ਧਿਆਨ ਨਾਲ ਜਾਈਓ।
ਧੀ ਮੇਰੀ ਨੂੰ ਕੰਮ ਵਾਲੀ ਬਣਾਤਾ। ਹਾਂ ਹਾਂ।
ਮੰਮੀ ਵੀ ਕੀ ਕਹੀ ਜਾਂਦੇ, ਕਿਤੇ ਸਹੀ ਤਾਂ ਨਹੀਂ ਕਹਿ ਰਹੇ, ਮੈਂ ਕੰਮ ਵਾਲੀ ਬਾਈ ਲੱਗ ਰਹੀ ਹਾਂ? ਖੈਰ ਚਲੋ ਦੇਖਦੇ ਹਾਂ ਕੀ ਹੁੰਦਾ।
ਹਾਏ ਹਾਏ, ਕੱਲ ਦੀ ਮੈਂ ਆਈ ਆ ਤੇ ਕੁੜੀ ਮੇਰੀ ਨੂੰ ਜਰਾ ਮਾਸਾ ਧਿਆਨ ਨਹੀਂ ਵੀ ਮੈਂ ਪੁੱਛ ਹੀ ਲਵਾਂ ਮਾਂ ਨੂੰ ਵੀ ਮਾਂ ਤੂੰ ਠੀਕ ਠਾਕ ਪਹੁੰਚ ਗਈ ਹੈ ਕਿ ਨਹੀਂ। ਇੰਨੀ ਰੁੱਝ ਗਈ ਮੇਰੀ ਕੁੜੀ ਨੂੰ, ਇੰਨੀ ਕਾਮੀ ਬਣਾਤਾ ਇਹਨਾਂ ਲੋਕਾਂ ਨੇ। ਇਹ ਫੋਨ ਹੀ ਕਰਾਂ ਉਹਨੂੰ, ਮੈਂ ਪੁੱਛਦੀ ਆ ਕੀ ਕਰਦੀ ਆ।
ਮੰਮੀ ਦਾ ਫੋਨ। ਹੈਲੋ, ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤੂ, ਕੀ ਹਾਲ ਮੇਰੇ ਬੱਚਾ?
ਮੈਂ ਠੀਕ ਆ ਮੰਮੀ, ਤੁਸੀਂ ਸੁਣਾਓ?
ਮੈਂ ਤਾਂ ਠੀਕ ਆ, ਤੇ ਤੂੰ ਮਰ ਜਾਣੀ ਏ, ਮਾਂ ਦਾ ਹਾਲ ਵੀ ਨਹੀਂ ਪੁੱਛਿਆ ਕਿ ਮਾਂ ਕਿਵੇਂ ਪਹੁੰਚ ਗਈ, ਠੀਕ ਠਾਕ ਕਿ ਨਹੀਂ ਪਹੁੰਚੀ।
ਓਹੋ ਸੌਰੀ ਮੰਮੀ, ਬਸ ਟਾਈਮ ਹੀ ਨਹੀਂ ਲੱਗਾ ਘਰ ਦੇ ਕੰਮਾਂ ਤੋਂ।
ਹੂੰ, ਤਾਂ ਹੀ ਤੈਨੂੰ ਕਿਹਾ ਕਿ ਟਾਈਮ ਕੱਢ, ਆਪਣੇ ਲਈ ਟਾਈਮ ਬਣਾ। ਇਹਨਾਂ ਨੇ ਤਾਂ ਤੈਨੂੰ ਕੰਮ ਵਾਲੀ ਬਾਈ ਬਣਾਤਾ, ਕੰਮ ਹੀ ਬਣਾਤਾ ਤੈਨੂੰ। ਤੈਨੂੰ ਮੈਂ ਕੱਲ ਵੀ ਸਮਝਾਇਆ ਸੀ।
ਓਹੋ ਮੰਮੀ ਜੀ, ਹੁਣ ਮੇਰਾ ਘਰ ਹੈ ਤੇ ਕੰਮ ਵੀ ਮੈਂ ਹੀ ਕਰੂੰਗੀ, ਗੁਆਂਢੀ ਥੋੜ੍ਹੀ ਕਰਨਗੇ ਆ ਕੇ।
ਨਹੀਂ ਤੇ ਤੇਰੀ ਸੱਸ ਦਾ ਵੀ ਘਰ ਹੈਗਾ ਕਿ ਤੇਰਾ ਕੱਲੀ ਦਾ ਹੀ ਘਰ ਆ?
ਓਹੋ ਮੰਮੀ ਜੀ, ਕਰਦੇ ਨੇ ਉਹ ਵੀ ਮੇਰੇ ਨਾਲ, ਪਰ ਅੱਜ ਉਹਨਾਂ ਦਾ ਸਿਰ ਦਰਦ ਹੋ ਰਿਹਾ ਸੀ ਤਾਂ ਅੰਦਰ ਬੈਠੇ ਨੇ।
ਬਸ ਕਰ, ਬਸ ਕਰ, ਜਿਹੜਾ ਉਹਨਾਂ ਦਾ ਸਿਰ ਪੀੜ ਹੋਣ ਡਿਆ ਮੈਨੂੰ ਪਤਾ। ਜਾ ਕੇ ਵੇਖ ਲਈ ਤੇ ਲੱਗੀ ਹੋਣੀ ਆ ਜਾਂ ਫੋਨ ਤੇ ਤੇ ਜਾਂ ਟੀਵੀ ਦੇ ਦੁਆਲੇ। ਕੀ ਤੂੰ ਗੱਲਾਂ ਕਰਦੀ ਆਂ? ਤੂੰ ਮੈਨੂੰ ਨਾ ਚਾਰ, ਉਹ ਤੈਨੂੰ ਚਾਰਦੀ ਆ। ਤੂੰ ਨਾ ਨਿਆਣੀ ਬਣ, ਤੈਨੂੰ ਮੈਂ ਕਹੀ ਜਾਨੀ ਆ। ਕੋਈ ਅਕਲ ਨੂੰ ਹੱਥ ਮਾਰ ਲਾ, ਨਹੀਂ ਤਾਂ ਰਹਿ ਜਾਏਂਗੀ ਬਸ ਭਾਂਡਿਆਂ ਤੇ ਕੱਪੜਿਆਂ ਜੋਗੀ, ਇਹਨਾਂ ਦੇ ਮਨ ਪਕਾਉਣ ਜੋਗੀ। ਸਿਆਣੀ ਬਣ ਧੀਏ, ਮੈਨੂੰ ਦੁੱਖ ਹੁੰਦਾ, ਮੇਰੇ ਕਾਲਜੇ ਅੱਗ ਲੱਗਦੀ ਆ ਮੈਂ ਜਦ ਤੈਨੂੰ ਵੇਖਿਆ ਕੰਮ ਕਰਦੀ ਨੂੰ।
ਓਹੋ।
ਦੇਖ ਲੈ ਜਾ ਕੇ, ਜਾ ਜਾ ਦੇਖ, ਦੇਖ ਤੇਰੀ ਸੱਸ ਕੀ ਕਰਦੀ, ਜਾ ਦੇਖ ਲੈ। ਤੇਰੀ ਮਾਂ ਜੇ ਝੂਠੀ ਨਿਕਲੇ ਤਾਂ ਕਹੀਂ।
ਚਲ ਉਹ ਚੰਗਾ ਮੰਮੀ, ਚੰਗਾ, ਮੈਂ ਨਾ ਕੰਮ ਕਰ ਲੈਣ ਦੋ, ਬਾਅਦ ਚ ਦੇਖਦੀ ਹਾਂ ਮੈਂ।
ਹਾਂ, ਜਾ ਜਾ ਦੇਖ, ਦੇਖ ਕੇ ਤੇ ਮੈਨੂੰ ਫੋਨ ਕਰ ਮੋੜ ਕੇ, ਠੀਕ ਹੈ?
ਓਕੇ ਓਕੇ, ਠੀਕ ਹੈ ਮੰਮੀ, ਠੀਕ ਹੈ, ਓਕੇ ਮੰਮੀ, ਠੀਕ ਹੈ, ਮੈਂ ਨਾ ਕੰਮ ਕਰ ਲੈਣ ਦੋ, ਫਿਰ ਮੈਂ ਦੇਖਦੀ ਹਾਂ ਜਾ ਕੇ, ਪਹਿਲਾਂ ਮੈਂ ਕੰਮ ਨਿਬੇੜ ਲਾਂ।
ਹਾਂ।
ਮੰਮੀ ਵੀ ਨਾ ਪਤਾ ਨਹੀਂ ਕੀ ਕੀ ਕਹੀ ਜਾਂਦੇ, ਮੇਰਾ ਤਾਂ ਸਿਰ ਦੁਖਣਾ ਲਾਤਾ।
ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ? ਹਾਂ, ਮੈਂ ਠੀਕ ਹਾਂ, ਤੂੰ ਠੀਕ ਹੈ? ਹੋਰ ਘਰ ਪ੍ਰਾਹੁਣੇ ਦੀ ਸੁਣਾ, ਪ੍ਰਾਹੁਣਾ ਠੀਕ ਆ?
ਮੰਮੀ ਤਾਂ ਬਿਲਕੁਲ ਸਹੀ ਕਿਹਾ ਮੰਮੀ ਨੇ ਜੋ ਕਿਹਾ। Hello mummy.
Hello, ਹਾਂ ਪੁੱਤ।
ਮੰਮੀ, ਤੁਸੀਂ ਤਾਂ ਬਿਲਕੁਲ ਸਹੀ ਕਹਿੰਦੇ ਪਏ ਸੀਗੇ, ਮੇਰੀ ਸੱਸ ਤਾਂ ਡਰਾਮੇ ਲੱਗੀ ਹੈ। ਮੈਨੂੰ ਕਹਿੰਦੀ ਮੇਰਾ ਸਿਰ ਬਹੁਤ ਦੁਖਣ ਡਿਆ, ਸਿਰ ਨਹੀਂ ਚੱਕਣ ਜਾਣ ਡਿਆ, ਤੇ ਅੰਦਰ ਆਪਣੀ ਧੀ ਨਾਲ ਲੱਗੀ ਗੱਲਾਂ ਮਾਰਨ ਚ।
ਤੇ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਪੁੱਤ, ਸਿਆਣੀ ਬਣ, ਉਹ ਪਖੰਡ ਕਰਦੀ ਆ, ਡਰਾਮੇ ਕਰਦੀ ਉਹ।
ਹਾਏ ਹਾਏ ਮੰਮੀ,
ਤੈਨੂੰ ਤਾਂ ਮੈਂ ਪਹਿਲਾਂ ਹੀ ਕਹਿੰਦੀ ਸੀ ਕਿ ਤੂੰ ਮੰਨਦੀ ਨਹੀਂ ਸੀ, ਮੰਮੀ ਜੀ ਮੰਮੀ ਜੀ ਕਰਦੀ ਫਿਰਦੀ ਸੀ।
ਹਾਏ ਮੰਮੀ, ਮੈਂ ਤਾਂ ਸੋਚਿਆ ਸੀ ਕਿ ਮੈਂ ਕੱਲੀ ਕੱਲੀ ਹੈਗੀ ਆ ਤੇ ਮੇਰੇ ਨਾਲ ਬਾਹਲਾ ਹੀ ਤ੍ਰੇਹ ਕਰਦੇ ਆ। ਮੈਂ ਤਾਂ ਤਾਂ ਮੰਮੀ ਜੀ ਮੰਮੀ ਜੀ ਕਹਿ ਕੇ ਅੱਗੇ ਪਿੱਛੇ ਅੱਗੇ ਪਿੱਛੇ ਘੁੰਮਦੀ ਰਹਿੰਦੀ ਸੀ ਇਹਨਾਂ ਦੇ। ਮੈਨੂੰ ਕੀ ਪਤਾ ਸੀ ਮੇਰੇ ਨਾਲ ਹੀ ਚਲਾਕੀਆਂ ਖੇਡਣ ਡਏ ਆ।
ਤੇਰੇ ਨਾਲ ਤਾਂ ਚਲਾਕੀਆਂ ਸ਼ੁਰੂ ਤੋਂ ਹੀ ਖੇਡਦੇ ਆ। ਤੇਰਾ ਚੂੜਾ ਕਿੱਥੇ ਪਹਿਲਾਂ ਮੈਨੂੰ ਇਹ ਦੱਸ।
ਹੈਂ?
ਉਹ ਮੰਮੀ, ਇਹਨਾਂ ਨੇ ਹੀ ਵਧਵਾਇਆ ਸੀ। ਮੈਨੂੰ ਕਹਿੰਦੇ ਤੈਨੂੰ ਦਿੱਕਤ ਹੋਣੀ ਹੈ। ਮੈਨੂੰ ਲੱਗਾ ਖੈਰ ਮੇਰਾ ਫਿਕਰ ਕਰਦੇ ਪਏ, ਮੈਨੂੰ ਕੀ ਪਤਾ ਸੀ ਇਹਨਾਂ ਨੇ ਕੰਮ ਕਰਕੇ ਮੇਰਾ ਚੂੜਾ ਲਵਾਇਆ। ਮੈਨੂੰ ਤਾਂ ਅੱਜ ਸੋਚਣ ਡਈ ਆ ਮੈਂ।
ਹਾਂ, ਇਹ ਕੰਮ ਕਰਕੇ ਤੇਰਾ ਚੂੜਾ ਲਵਾਇਆ, ਫਿਕਰ ਫੁਕਰ ਕੋਈ ਨਹੀਂ ਹੈਗੀ ਇਹਨਾਂ ਨੂੰ ਤੇਰੀ।
ਮੈਂ ਤਾਂ ਇਹ ਸੋਚਦੀ ਸੀ ਕਿ ਮੇਰੀ ਸੱਸ ਮਾਂ ਵਰਗੀ ਹੈਗੀ ਹੈ। ਮੈਂ ਤਾਂ ਤਾਂ ਮੰਮੀ ਜੀ ਮੰਮੀ ਜੀ ਕਹਿ ਕੇ ਉਹਨਾਂ ਦੇ ਮਗਰ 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 ਘੁੰਮਦੀ ਰਹਿੰਦੀ ਸੀ, ਪਰ
ਪੁੱਤਰ, ਸੱਸਾਂ ਜੇ ਮਾਵਾਂ ਬਣ ਜਾਣ ਨਾ ਤੇ ਮਾਵਾਂ ਨੂੰ ਕੌਣ ਰੋਵੇ, ਸਮਝੀ ਆ?
ਸਹੀ ਗੱਲ ਮੰਮੀ।
ਹਾਂ।
ਬਿਲਕੁਲ ਸਹੀ ਗੱਲ।
ਸਬਜ਼ੀਆਂ ਬਣਦੀਆਂ ਤੇਰੀ ਪਸੰਦ ਦੀਆਂ? ਹੈਂ?
ਨਾ ਮੰਮੀ, ਆਏ ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਸਭ ਕੁਝ ਪਤਾ, ਮੈਂ ਵੇਖ ਆਈ ਆ 10 ਮਿੰਟਾਂ 'ਚ ਹੀ ਤੇਰੇ ਘਰ ਦਾ ਹਿਸਾਬ ਕਿਤਾਬ।
ਹਾਂ ਮੰਮੀ, ਮੈਂ ਜਿੱਦਣ ਦੀ ਵਿਆਹ ਕੇ ਆਈ ਆ ਨਾ, ਜਾਂ ਤੇ ਮੰਮੀ ਜੀ ਦੀ ਪਸੰਦ ਦਾ ਬੰਦਾ ਹੈ ਤੇ ਜਾਂ ਇਹਨਾਂ ਦੀ ਪਸੰਦ ਦਾ ਬੰਦਾ ਹੈ। ਮੈਨੂੰ ਤਾਂ ਅੱਜ ਤੱਕ ਕਿਸੇ ਨੇ ਪੁੱਛਿਆ ਹੀ ਨਹੀਂ ਕਿ ਮੈਨੂੰ ਪਸੰਦ ਕੀ ਹੈ।
ਕਿਉਂ ਪੁੱਛਣਾ ਤੈਨੂੰ? ਤੂੰ ਤਾਂ ਕੰਮ ਵਾਲੀ ਆ ਉਹਨਾਂ ਦੀ, ਕੰਮ ਵਾਲੀ ਲੈ ਕੇ ਆਏ ਆ ਉਹ। ਕਿਉਂ ਪੁੱਛਣਗੇ ਤੈਨੂੰ? ਕਿੱਥੇ ਨਾ ਪ੍ਰਾਹੁਣਾ ਤੈਨੂੰ ਕਿੱਥੇ ਲੈ ਕੇ ਗਿਆ ਸੀ ਬਾਹਰ ਘੁੰਮਣ, ਕਿਤੇ ਲੈ ਕੇ ਗਿਆ?
ਹਾਏ ਮੰਮੀ, ਕਿਤੇ ਵੀ ਨਹੀਂ ਲੈ ਕੇ ਗਏ। ਕਹਿੰਦੇ ਮੰਮੀ ਜੀ ਇਕੱਲੇ ਰਹਿ ਜਾਣਗੇ ਘਰ, ਤੇ ਮੈਂ ਵੀ ਕਿਹਾ ਖਰੇ ਚੱਲ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਫਿਰ ਕਦੇ ਚੱਲ ਜਾਂਗੇ, ਕਿ ਮੰਮੀ ਜੀ ਠੀਕ ਨਹੀਂ ਰਹਿੰਦੇ, ਚਲੋ ਆਪਾਂ ਘਰ ਹੀ ਰਹਿ ਲੈਂਦੇ ਹਾਂ।
ਮੰਮੀ ਜੀ ਨੂੰ ਸੂਲ ਪਿਆ? ਮੰਮੀ ਜੀ ਨੂੰ ਕੀ ਹੋਇਆ? ਹਾਂ।
ਹਾਂ ਮੰਮੀ, ਸਹੀ ਗੱਲ ਕਹੀ ਤੁਸੀਂ।
ਮੇਰੀ ਹੁਣ ਇੱਕ ਗੱਲ ਸੁਣ, ਚੁੱਪ ਕਰਕੇ ਤੇ ਤੂੰ ਵੀ ਸਿਰ ਬੰਨ੍ਹ ਤੇ ਪੈ ਜਾ, ਤੂੰ ਕਹਿ ਮੈਂ ਵੀ ਬਿਮਾਰ ਆ। ਤੇ ਨਾਲੇ ਮੇਰੀ ਗੱਲ ਸੁਣ, ਪ੍ਰਾਹੁਣੇ ਮੂਹਰੇ ਵੀ ਨਾ ਥੋੜੀ ਮਰੀਜ਼ ਬਣ ਕੇ ਰਹਿ, ਜਿਵੇਂ ਉਹਦੀ ਮਾਂ ਮਰੀਜ਼ ਬਣ ਕੇ ਰਹਿੰਦੀ ਆ।
ਹੈਂ?
ਹਾਂ, ਤੈਨੂੰ ਨੀ ਜ਼ਿਆਦਾ ਤਗੜੀ ਹੋ ਕੇ ਰਹਿਣ ਦੀ, ਤੂੰ ਵੀ ਮਰੀਜ਼ ਆ। ਬਸ ਜਾਂ ਪਹਿਲਾਂ ਇਹਦੀ ਮਾਂ ਦੀ ਚੰਗੀ ਤਰ੍ਹਾਂ ਠੋਕਿਆ ਕਰ ਮੰਜੀ। ਇਹ ਬੋਲਦੀ ਨੀ, ਇੱਕ ਦੀਆਂ ਚਾਰ ਜਵਾਬ ਦੇ, ਇਹ ਫੇਰ ਬੁੜੀ ਨੇ ਕਾਬੂ ਆਣਾ, ਫੇਰ ਲੱਗੂਗੀ ਕੰਮ ਨੂੰ। ਜਿਹੜਾ ਮਿੰਟ ਕੁ ਬਾਅਦ ਸਿਰ ਸੁਰ ਬੰਨ੍ਹ ਕੇ ਤੇ ਬਹਿ ਜਾਂਦੀ ਆ ਇਹ।
ਹਾਂ।
ਹਾਂ।
ਤੁਸੀਂ ਠੀਕ ਕਹਿ ਰਹੇ ਹੋ ਮੰਮੀ। ਹੁਣ ਤੁਸੀਂ ਦੇਖਿਓ ਸਹੀ, ਮੈਂ ਇਹਨਾਂ ਨੂੰ ਨਜ਼ਾਰੇ ਕੀ ਦਿਖਾਉਂਦੀ। ਮੈਂ ਹੀ ਇਹਨਾਂ ਨੂੰ ਮੰਮੀ ਜੀ ਮੰਮੀ ਜੀ ਕਹਿ ਕੇ ਭੂਏ ਚੜਾਇਆ ਨਾ, ਮੈਂ ਹੀ ਲਾਊਂ ਇਹਨਾਂ ਨੂੰ ਥੱਲੇ ਵੀ।
ਹਾਂ।
ਦੇਖਿਓ ਸਹੀ ਹੁਣ ਤੁਸੀਂ।
ਹਾਂ, ਇਹਨੂੰ ਦੱਸ ਜਰਾ ਤੂੰ ਕਿਹਦੀ ਧੀ ਆ।
ਦੱਸਦੀ ਆ ਮੈਂ ਇਹਨਾਂ ਨੂੰ। ਪਤਾ ਨਹੀਂ ਇਹਨਾਂ ਨੇ ਮੇਰਾ ਪਿਆਰ ਦੇਖਿਆ, ਇਹਨਾਂ ਨੂੰ ਪਤਾ ਨਹੀਂ ਹਾਲੇ ਮੈਂ ਧੀ ਕਿਹਦੀ ਆ।
ਹਾਂ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ ਹੁਣ ਮੇਰਾ, ਹੁਣ ਮੈਂ ਦੱਸਦੀ ਆ ਇਹਨਾਂ ਨੂੰ।
ਬਸ, ਤੇ ਕੰਮ ਕੁਮ ਕਰਨ ਦੀ ਕੋਈ ਲੋੜ ਨਹੀਂ, ਤੂੰ ਵੀ ਸਿਰ ਬੰਨ੍ਹ ਤੇ ਪੈ ਆਰਾਮ ਨਾਲ ਮੇਰੀ ਧੀ ਏਸੀ ਥੱਲੇ। ਇੰਨੀ ਗਰਮੀ ਤੇ ਮੇਰੀ ਧੀ ਨੂੰ ਜੱਬਣ ਲਾਇਆ ਪਿਆ ਇਹਨਾਂ ਨੇ।
ਠੀਕ ਹੈ, ਠੀਕ ਹੈ ਮੰਮੀ।
ਚੱਲ ਠੀਕ ਆ, ਇੱਕ ਮੇਰੀ ਗੱਲ ਸੁਣ ਸੱਚ, ਰੁਕ।
ਹਾਂਜੀ।
ਮੈਨੂੰ ਤੇਰਾ ਫੋਨ ਦੋ ਟਾਈਮ ਆਣਾ ਚਾਹੀਦਾ, ਸਵੇਰੇ ਵੀ ਤੇ ਸ਼ਾਮੀ ਵੀ। ਮੈਨੂੰ ਪੂਰੀ ਖਬਰ ਹੋਣੀ ਚਾਹੀਦੀ ਤੂੰ ਕੀ ਕਰਦੀ ਤੇ ਕੀ ਨਹੀਂ, ਤੇ ਬਾਕੀ ਮੇਰੇ ਤੋਂ ਪੁੱਛੀ ਜਾਈਂ, ਮੈਂ ਤੈਨੂੰ ਦੱਸੂੰਗੀ ਇਹਨਾਂ ਨੂੰ ਕਿਵੇਂ ਕਾਬੂ ਕਰਨਾ ਮਾਂ ਪੁੱਤ ਨੂੰ।
ਠੀਕ ਹੈ ਮੰਮੀ, ਠੀਕ ਹੈ, ਜਿਵੇਂ ਤੁਸੀਂ ਕਹੋਗੇ ਨਾ ਮੈਂ ਉਦਾਂ ਹੀ ਕਰੂੰਗੀ ਅੱਗੇ ਤੋਂ।
ਬਸ ਚੰਗੀ ਰਹੇਂਗੀ ਫਿਰ, ਸੌਖੀ ਹੋ ਰਹੇਂਗੀ।
ਠੀਕ ਹੈ ਮੰਮੀ।
ਚੱਲ ਠੀਕ ਹੈ ਪੁੱਤ, ਧਿਆਨ ਰੱਖੀਂ ਆਪਣਾ, ਪੈ ਲੰਮੀ ਤੂੰ ਵੀ ਸਿਰ ਬੰਨ੍ਹ ਕੇ।
ਚੰਗਾ ਮੰਮੀ ਜੀ।
ਚੰਗਾ।
ਇਹਨਾਂ ਮਾਂ ਪੁੱਤ ਨੂੰ ਤਾਂ ਹੁਣ ਮੈਂ ਦੱਸਦੀ ਆ, ਇਹਨਾਂ ਨੇ ਮੇਰਾ ਪਿਆਰ ਦੇਖਿਆ, ਮੇਰਾ ਅਸਲੀ ਰੂਪ ਤੇ ਦੇਖਿਆ ਹੀ ਨਹੀਂ ਹਾਲੇ। ਮੈਂ ਦੱਸਦੀ ਆ ਇਹਨਾਂ ਨੂੰ, ਬਣਾਨੀ ਆ ਮੈਂ ਫੁਲਕੇ ਗਰਮਾ ਗਰਮ।
ਬਸ ਭਾਬੀ ਤੇਰੀ ਲੱਗੀ ਹੈ ਰੋਟੀ ਬਣਾਉਣ, ਮੈਨੂੰ ਵੀ ਲੱਗੀ ਆ ਭੁੱਖ। ਆਹੋ, ਪੁੱਛਦੀ ਆ ਉਹਨੂੰ। ਚੱਲ ਫਿਰ ਮੈਂ ਰੋਟੀ ਖਾ ਲਾਂ, ਫਿਰ ਕਰਦੀ ਤੇਰੇ ਨਾਲ ਗੱਲ। ਠੀਕ ਆ, ਠੀਕ ਆ ਪੁੱਤ, ਸਤਿ ਸ਼੍ਰੀ ਅਕਾਲ। ਗੋਲਡੀ, ਓ ਪੁੱਤ ਗੋਲਡੀ।
ਹਾਂਜੀ, ਕੀ ਹੋਇਆ?
ਪੁੱਤ, ਰੋਟੀ ਬਣ ਗਈ ਆ? ਬੜੀ ਭੁੱਖ ਲੱਗੀ ਆ।
ਨਾ, ਕਿੱਥੇ ਬਣੀ ਹਾਲੇ, ਮੇਰਾ ਤਾਂ ਸਿਰ ਫਟਣ ਡਿਆ ਆ ਪਹਿਲਾਂ ਹੀ। ਮੇਰੇ ਤੋਂ ਨਹੀਂ ਬਣਦੀਆਂ ਰੋਟੀਆਂ ਰੋਟੀਆਂ, ਮੇਰਾ ਤੇ ਹਾਏ ਸਿਰ ਫਟਣ ਡਿਆ।
ਕੀ ਹੋਇਆ ਪੁੱਤ? ਕੀ ਹੋਇਆ ਸਿਰ ਨੂੰ?
ਮੈਨੂੰ ਨੀ ਪਤਾ, ਮੇਰਾ ਸਿਰ ਬਹੁਤ ਜ਼ਿਆਦਾ ਫਟਣ ਡਿਆ, ਮੇਰੇ ਕੋਲ ਤਾਂ ਸਿਰ ਚੱਕਿਆ ਵੀ ਨਹੀਂ ਜਾ ਰਿਹਾ ਤੇ ਮੇਰੇ ਤੋਂ ਤਾਂ ਨਹੀਂ ਬਣਦੀ। ਤੁਸੀਂ ਬਣਾ ਲਓ ਦੋ ਫੁਲਕੇ ਤੇ ਦੋ ਮੇਰੇ ਵੀ ਲਾ ਦਿਓ। ਹਾਏ, ਮੇਰੀ ਤਾਂ ਬੱਸ ਹੋ ਗਈ, ਮੈਂ ਤਾਂ ਸੌਣ ਚੱਲੀ ਆ। ਹਾਏ ਰੱਬਾ ਮੇਰਿਆ।
ਗੋਲਡੀ।
ਹਾਏ।
ਆਹ ਕਿੱਦਾਂ ਬੋਲ ਕੇ ਗਈ ਆ? ਇਹਨੂੰ ਕੀ ਹੋ ਗਿਆ ਆ? ਇਹ ਤੇ ਏਦਾਂ ਕਦੀ ਨੀ ਮੇਰੇ ਨਾਲ ਬੋਲੀ ਅੱਜ ਤੱਕ। ਵਹੁਟੀ ਨੂੰ ਪਤਾ ਨੀ ਕੀ ਹੋ ਗਿਆ ਆ, ਬੜਾ ਹੀ ਔਖਾ ਜਿਹਾ ਜਵਾਬ ਦੇ ਕੇ ਗਈ ਆ। ਇਹ ਤਾਂ ਅੱਗੇ ਕਦੀ ਏਦਾਂ ਨੀ ਮੇਰੇ ਨਾਲ ਬੋਲੀ। ਲੱਗਦਾ ਵਿਚਾਰੀ ਦਾ ਸੱਚੀ ਸਿਰ ਦੁਖਦਾ ਆ। ਏਦਾਂ ਤੇ ਕਦੀ ਇਹ ਮੇਰੇ ਨਾਲ ਬੋਲੀ ਨੀ। ਥੱਕ ਜਾਂਦੀ ਆ ਨਾ ਕੰਮ ਕਰਕੇ, ਲੱਗਦਾ ਥੱਕ ਗਈ ਆ। ਚੱਲ ਕੋਈ ਗੱਲ ਨੀ, ਮੈਂ ਬਣਾਉਣੀ ਆ ਰੋਟੀ, ਨਾਲੇ ਇਹਨੂੰ ਵੀ ਦੇਵਾਂ, ਨਾਲੇ ਦਵਾਈ ਵੀ ਦਿੰਦੀ ਆ ਇਹਨੂੰ। ਥੋੜਾ ਆਰਾਮ ਕਰ ਲੇਗੀ ਨਾ ਤੇ ਸਹੀ ਲੱਗੂਗਾ ਇਹਨੂੰ। ਹਾਂ, ਏਦਾਂ ਹੀ ਕਰਦੀ ਆ ਮੈਂ, ਜਾਂਦੀ ਆ। ਸਿਰ ਤਾਂ ਮੇਰਾ ਵੀ ਦੁਖਦਾ ਪਿਆ ਆ, ਪਤਾ ਨੀ ਕੀ ਹੋ ਗਿਆ ਦੋਨਾਂ ਨੂੰ। ਆਏ।